ਜਿਹੜੀ ਚੀਜ਼ ਬਾਰੇ ਤੁਸੀਂ ਜਿਆਦਾ ਸੋਚਣ ਲੱਗ ਜਾਓਗੇ ਉਹਦੀ ਪਾਵਰ ਵਧਣ ਲੱਗ ਪੈਂਦੀ ਹੈ ਮੈਂ ਕਈ ਵਾਰ ਇਹ ਉਦਾਹਰਣ ਦੇਣਾ ਹੁਣ ਆਪਣੇ ਇੱਧਰ ਜਦੋਂ ਕੋਈ ਬੰਦਾ ਬਿਮਾਰ ਹੋ ਜਾਣਾ ਹਸਪੀਟਲ ਐਡਮਿਟ ਹੋਵੇ ਤੇ ਖਬਰਾਂ ਲੈਣ ਵਾਲੇ ਨਹੀਂ ਲੈਣਾਂ ਲੱਗ ਜਾਂਦੇ ਪੂਆ ਮਸੀ ਮੰਮੇ ਨਾਨਕੇ ਚਾਚੇ ਤਾਏ ਲੈਣ ਡਾਕਟਰਾਂ ਨੂੰ ਕਹਿਣਾ ਪੈਂਦਾ ਬਈ ਬਾਹਰ ਚਲੋ ਬਈ ਇੱਕ ਇੱਕ ਜਣਾ ਖਬਰ ਲਓ ਅੱਛਾ ਬਾਹਰ ਮੈਂ ਵਿਦੇਸ਼ ਵਿੱਚ ਵੇਖਿਆ ਉਹ ਕਿਸੇ ਬੰਦੇ ਨੂੰ ਅੰਦਰ ਨਹੀਂ ਬਣਿਂ ਦਿੰਦੇ। ਬੰਦਾ ਐਡਮਿਟ ਕਰ ਲਿਆ। ਕਹਿੰਦੇ ਸਭ ਆਪਣੇ ਘਰ ਜਾਓ ਜਦੋਂ ਠੀਕ ਹੋ ਜਾਏਗਾ ਤੁਹਾਨੂੰ ਫੋਨ ਕਰ ਦਾਂਗੇ। ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਈ ਤਾਂ ਦੱਸ ਦਾਂਗੇ। ਤੁਹਾਡੇ ਇੱਥੇ ਕੋਈ ਨਹੀਂ। ਅੱਛਾ ਉਹ ਬੰਦੇ ਨੂੰ ਬਿਨਾਂ ਦਵਾਈ ਤੋਂ ਭਾਵ ਥੋੜੀ ਦਵਾਈ ਦੇ ਦਿੰਦੇ ਨੇ ਦਵਾਈ। ਥੋੜੀ ਦਵਾਈ ਨਾਲ ਬੰਦੇ ਨੂੰ ਠੀਕ ਕਰ ਲੈਂਦੇ ਨੇ। ਦੋ ਤਿੰਨ ਦਿਨ ਤਾਂ 48 ਘੰਟੇ ਪੈਰਾਸੀਟਾਮੋਲ ਹੀ ਦੇ ਜਾਂਦੇ ਹੋਰ ਕੋਈ ਦਵਾਈ ਨਹੀਂ ਦਿੰਦੇ ਥੋੜੀ ਦਵਾਈ ਨਾਲ ਹੀ ਬੰਦੇ ਨੂੰ ਠੀਕ ਕਰ ਲੈਂਦੇ ਇੱਥੇ ਬੋਤੀਆਂ ਦਵਾਈਆਂ ਦੇ ਦੇ ਕੇ ਦੇ ਦੇ ਕੇ ਸਾਸ ਸੰਗਤ ਤਾਂ ਵੀ ਬੰਦਾ ਕਈ ਦਿਨਾਂ ਬਾਅਦ ਠੀਕ ਹੁੰਦਾ ਤੇ ਮੈਨੂੰ ਉਹ ਸਮਝ ਪੜ ਗਈ ਪਈ ਬੰਦੇ ਨੇ ਗੱਲ ਬੜੀ ਪਿਆਰੀ ਕਹੀ ਕਹਿੰਦੇ ਭਾਈ ਸਾਹਿਬ ਜੀ ਤਿੰਨ ਦਿਨ ਤਾਂ ਖਬਰ ਲੈਣ ਵਾਲਿਆਂ ਦੀ ਲੈਣ ਲੱਗੀ ਰਹਿੰਦੀ ਹੈ ਤੇ ਜਿਹੜਾ ਬੰਦਾ ਬਿਮਾਰ ਹੈ ਉਨੇ ਤਿੰਨ ਦਿਨ ਬਿਮਾਰੀ ਦਾ ਸਿਮਰਨ ਕਰਦਾ ਰਹਿੰਦਾ ਜਦੋਂ ਕੋਈ ਆਉਂਦਾ ਉਹ ਦੱਸਣਾ ਪੈਂਦਾ ਇਦਾਂ ਹੋਇਆ ਫਿਰ ਇਦਾਂ ਹੋਇਆ ਫਿਰ ਇਦਾਂ ਹੋਇਆ ਆਖਾ ਹੋ ਗਿਆ ਇਦਾਂ ਹੋ ਗਿਆ ਅੱਛਾ ਹੋ ਗਿਆ ਜਨੂ ਭੂਆ ਮਾਸੇ ਕੋਇਆ ਵੀ ਪੁੱਤ ਕੀ ਹੋਇਆ ਲੈ ਮਸੀ ਇਦਾਂ ਹੋਈ ਫਿਰ ਇਦਾਂ ਹੋਇਆ ਆਹ ਉਹ ਤਿੰਨ ਦਿਨ ਬਿਮਾਰੀ ਦਾ ਜਿੰਨੀ ਦੇਰ ਬਿਮਾਰੀ ਦਾ ਸਿਮਰਨ ਕਰੀ ਜਾਓਗੇ ਬੰਦਾ ਤੰਦਰੁਸਤ ਨਹੀਂ ਹੋਏਗਾ ਤਿੰਨਾਂ ਦਿਨਾਂ ਬਾਅਦ ਖਬਰ ਲੈਣ ਵਾਲਿਆਂ ਦੀ ਲੈਨ ਘਟ ਜਾਂਦੀ ਹੈ ਬੰਦਾ ਠੀਕ ਹੋਣਾ ਸ਼ੁਰੂ ਹੋ ਜਾਂਦਾ ਹੈ ਕਿਉਂਕਿ ਉਹਨੇ ਬਿਮਾਰੀ ਕੈਣੀ ਬੰਦ ਕਰਤੀ ਜਿਹੜੀ ਚੀ ਦਾ ਅਸਰ ਸੁਰਤੀ ਉੱਤੇ ਹਟ ਗਿਆ ਉਹਦਾ ਸਰੀਰ ਉੱਤੇ ਵੀ ਹਟ ਜਾਂਦਾ ਸੁਰਤ ਵਾਰ-ਵਾਰ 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 ਸਿਮਰਨ ਕਰੀ ਗਈ ਬਿਮਾਰੀ ਹਟੀ ਨਹੀਂ ਉਹ ਬਾਹਰ ਵਿਦੇਸ਼ਾਂ ਚ ਥੋੜੀ ਦਵਾਈ ਨਾਲ ਠੀਕ ਤਾਂ ਕਰ ਲੈਂਦੇ ਉੱਥੇ ਬਿਮਾਰੀ ਰਿਪੀਟ ਨਹੀਂ ਕਰਦੀ ਦੱਸਣਾ ਨਹੀਂ ਪੈਂਦਾ ਕੀ ਹੋਇਆ ਕਿਉਂਕਿ ਬਾਹਰ-ਵਰ ਕਿਸੇ ਚੀ ਦਾ ਸਿਮਰਨ ਕਰੋਗੇ ਨਾ ਉਹਦਾ ਅਸਰ ਤੁਹਾਡੇ ਉੱਤੇ ਹੋਵੇਗਾ ਪੰਚ ਤੰਤਰ ਗ੍ਰੰਥ ਵਿੱਚ ਇੱਕ ਗਾਥਾ ਆਈ ਪਰਵੰਨਾ ਸਾਹਿਬ ਨੇ ਆਪਣੀ ਇੱਕ ਪੁਸਤਕ ਵਿੱਚ ਵੀ ਲਿਖੀ ਹੈ ਤੁਹਾਨੂੰ ਵੀ ਯਾਦ ਹੋਵੇਗੀ ਜ਼ਿੰਦਗੀ 'ਚ ਚੀਜ਼ਾਂ ਕੰਮ ਆਉਣਗੀਆਂ ਜਿਹੜੀ ਚੀਜ਼ ਦਾ ਵਾਰ-ਵਾਰ ਵਾਰ-ਵਾਰ ਸੁਰਤੀ ਸਿਮਰਨ ਕਰੇ ਉਹ ਤੁਹਾਨੂੰ ਪ੍ਰਤੱਖ ਦੇਖਣ ਲੱਗ ਪੈਂਦੀ ਹੈ ਅੱਛਾ ਬਿਜ਼ਨਸ ਦਾ ਵੀ ਇੱਕ ਤਰੀਕਾ ਹੈ ਜਿਹੜੇ ਲੋਕ ਬਿਜ਼ਨਸ ਕਰਦੇ ਨੇ ਨਾ ਉਹ ਤੁਹਾਡੇ ਮਾਈਂਡ ਵਿੱਚ ਉਹ ਚੀਜ਼ ਬਾੜ ਦਿੰਦੇ ਨੇ ਇਹ ਗੱਲ ਸਹੀ ਹੈ ਪਤਾ ਕਿਵੇਂ ਤੁਸੀਂ ਘਰ ਵਿੱਚ ਟੈਲੀਵਿਜ਼ਨ ਲਾਇਆ ਹੈ ਉਹਦੇ ਉੱਤੇ ਵੀ ਐਡ ਆ ਰਹੀ ਹੈ ਵਿਆਹ ਸਾਬਣ ਖਰੀਦੋ ਤੁਸੀਂ ਮੋਬਾਈਲ ਖੋਲ ਲਿਆ ਉਹਦੇ ਤੇ ਵੀ ਐਡ ਆ ਗਈ ਸਵੇਰੇ ਘਰ ਦਾ ਦਰਵਾਜ਼ਾ ਖੋਲ ਲਿਆ ਅਖਬਾਰ ਚੁੱਕੀ ਅਖਬਾਰ ਦੇ ਪੇਜ ਤੇ ਵੀ ਉਹਦੀ ਐਡ ਹੈ ਘਰੋਂ ਬਾਹਰ ਨਿਕਲੇ ਕਿਸੇ ਦੀਵਾਰ ਉੱਤੇ ਵੀ ਛਾਪਿਆ ਹੋਇਆ ਹੈ ਵਿਆਹ ਬੋਦਰੇ ਸਾਬਣ ਲਓ ਜਦੋਂ ਵਾਰ-ਵਾਰ ਵਾਰ-ਵਾਰ ਵੇਖੋਗੇ ਸੁਰਤੀ ਉੱਤੇ ਅਸਰ ਹੋ ਜਾਣਾ ਤੁਸੀਂ ਬਾਜ਼ਾਰ ਵਿੱਚ ਜਾਓਗੇ ਸਭ ਤੋਂ ਪਹਿਲਾਂ ਤੁਸੀਂ ਉਸੇ ਸਾਬਣ ਨੂੰ ਚੁੱਕੋਗੇ ਮੋਲ ਵਿੱਚ ਜਾਓਗੇ ਸਭ ਤੋਂ ਪਹਿਲਾਂ ਤੁਹਾਡਾ ਹੱਥ ਉਸੇ ਸਬਣ ਤੇ ਜਾਣਾ ਹੈ ਪਤਾ ਕਿਉਂ ਸੁਰਤੀ ਨੇ 20 ਵਾਰ ਵੇਖ ਲਿਆ ਜਿਹੜੀ ਚੀਜ਼ ਸੁਰਤ ਵਾਰ-ਵਾਰ ਸਿਮਰਨ ਕਰੇ ਸਰੀਰ ਤੇ ਉਹਦਾ ਅਸਰ ਗਹਿਰਾ ਹੋ ਜਾਂਦਾ ਉਹ ਗਾਥਾ ਬੜੀ ਪਿਆਰੀ ਆਈ ਕਹਿੰਦੇ ਚਾਰ ਠੱਗ ਖੜ ਗਏ ਥੋੜੀ-ਥੋੜੀ ਦੂਰੀ ਤੇ ਇੱਕ ਬੰਦੇ ਨੇ ਬੱਕਰੀ ਦਾ ਮੇਮਣਾ ਚੁੱਕਿਆ ਹੋਇਆ ਉਹ ਮੁੱਲ ਲਿਆ ਆ ਵਿਚਾਰਾ ਠੱਗਾ ਨੇ ਕਹੇ ਵੀ ਇਹਦੇ ਕੋਲੋਂ ਮੇਮਣਾ ਠਗਣਾ ਹੈ। ਖੋਣਾ ਨਹੀਂ ਹੈ। ਤਿੰਨ ਤਰ੍ਹਾਂ ਦੇ ਬੰਦੇ ਹੁੰਦੇ ਨੇ ਚੋਰ, ਠੱਗ ਤੇ ਡਕੈਤ। ਚੋਰ ਤੁਹਾਡੇ ਸੁੱਤਿਆਂ ਪਿਆ ਚੋਰੀ ਲਾਉਂਦਾ ਹੈ। ਤੁਹਾਡੀ ਗੈਰ ਹਾਜ਼ਰੀ 'ਚ ਚੋਰੀ ਕਰਦਾ ਹੈ। ਡਕੈਤ ਉਹ ਸਿੱਧਾ ਗਲ ਤੇ ਚਾਕੂ ਰੱਖ ਕੇ ਖੋਹਦਾ ਹੈ। ਕੱਢ ਦੋ ਸਾਰਾ ਕੁਝ। ਉਹਨੂੰ ਡਾਕੂ ਕਹਿੰਦੇ ਨੇ। ਠੱਗ ਜਿਹੜਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਤੁਹਾਨੂੰ ਪਤਾ ਹੀ ਨਾ ਲੱਗਣ ਦੇ ਤੁਹਾਨੂੰ ਠੱਗ ਕੇ ਲੈ ਜਾਏ ਉਹਨੂੰ ਠੱਗ ਕਹਿੰਦੇ ਨੇ ਉਹਨੇ ਪਤਾ ਵੀ ਨਹੀਂ ਲੱਗਣ ਦੇਣਾ ਕਿ ਇਹ ਬੰਦੇ ਕਿਵੇਂ ਮੈਂ ਠਗਿਆ ਗਿਆ ਏਜੰਟਾਂ ਕੋਲ ਕਲਾ ਹੁੰਦੀ ਹੈ ਤੁਹਾਨੂੰ ਸਾਹਮਣੇ ਬਿਠਾ ਕੇ ਬੈਠਿਆਂ ਬੈਠਿਆਂ ਅਮਰੀਕਾ ਪਹੁੰਚਾ ਦੇ ਦਿੰਦੇ ਤਾਈਓ 5 ਲੱਖ ਦੇਵੋਗੇ ਨਾ ਪਹਿਲਾਂ ਨਹੀਂ ਤਾਂ ਬੰਦਾ 5000 ਨਹੀਂ ਜੇ ਤੋੜ ਗੜ ਬੈਠਿਆਂ ਬੈਠਿਆਂ ਪੈਸੇ ਦੇਣ ਲਈ ਤਿਆਰ ਹੋ ਜਾਊਗਾ ਕਿਉਂ ਉਹ ਨਹੀਂ ਤੁਹਾਨੂੰ ਇੰਡੀਆ ਆਉਣ ਹੀ ਨਹੀਂ ਦੇਣਾ ਗੱਲਾਂ ਵੱਤਾ ਚ ਉਹਨੇ ਗੱਲਾਂ ਵੱਤਾ ਅਮਰੀਕਾ ਦੀਆਂ ਰੱਖਣੀਆਂ ਨੇ ਤੁਸੀਂ ਸਮਝਿਆ ਭਾਈ ਸਾਹਿਬ ਜਨਦੇ ਸਾਲਵਾ ਦਾ ਹੋ ਜਾਣਾ ਫਿਰ ਤੁਹਾਨੂੰ ਪਿਆਰ ਹੋ ਜਾਣਾ ਫਿਰ ਆ ਚੀਜ਼ ਹੋ ਜਾਣੀ ਉਹ ਤੁਸੀਂ ਤੁਹਾਡੀ ਸੁਰਤ ਇੰਡੀਆ ਆਉਣ ਹੀ ਨਹੀਂ ਦੇਣੀ ਬੰਦਾ ਠਗਿਆ ਜਾਂਦਾ ਇਹਨੂੰ ਕਹਿੰਦੇ ਠੱਗ ਅੱਛਾ ਉਹ ਚੋਂ ਠਗਾ ਨੇ ਸਲਾ ਬਣਾ ਲਈ ਤੋ ਗਾਥਾ ਬੜੀ ਪਿਆਰੀ ਲਿਖੀ ਕਹਿੰਦੇ ਮੇਮਣਾ ਠਗਣਾ ਉਹਨੇ ਉਹ ਬੰਦੇ ਨੂੰ ਰੋਕ ਕੇ ਕਿਹਾ ਬਾਵੇਗਾ ਪੁੱਤਾ ਕਿੰਨੇ ਦਾ ਲਿਆਂਦਾ ਵੇ ਉਹ ਕਹਿੰਦਾ ਭਰਾਵਾ ਮੈਂ ਮਨਾਇਆ ਬੱਕਰੀ ਦਾ ਕੁੱਤਾ ਥੋੜੀ ਐ ਹੁਣੇ ਮੁੱਲ ਲੈ ਕੇ ਆਇਆ ਕਹਿੰਦਾ ਅੱਛਾ ਕਿਸੇ ਹੋਰ ਨੂੰ ਨਾ ਕਹਦੇ ਮੈਂ ਬੱਕਰੀ ਦਾ ਮੇਮਣਾ ਤੂੰ ਕੁੱਤਾ ਚੁੱਕਿਆ ਹੋਇਆ ਕਿਸੇ ਨੇ ਤੈਨੂੰ ਕੁੱਤਾ ਵੇਚ ਦਿੱਤਾ ਕਹਿੰਦਾ ਨਹੀਂ ਨਹੀਂ ਮੈਂ ਆਪ ਵੇਖ ਕੇ ਲਿਆ ਹੁਣ ਉਹ ਬੱਕਰੀ ਦਾ ਮੇਮਣਾ ਚੁੱਕਿਆ ਅੱਗੇ ਤੁਰ ਗਿਆ 50 ਕਦਮ ਅੱਗੇ ਗਿਆ ਇੱਕ ਬੰਦਾ ਹੋਰ ਖੜਾ ਕਹਿੰਦਾ ਵਾਹ ਬਈ ਵਾਹ ਕੁੱਤੇ ਦਾ ਬੱਚਾ ਬਹੁਤ ਸੋਹਣਾ ਬਈ ਕਿੰਨੇ ਦਾ ਲੈਂਦਾ ਹੁਣ ਉਹਨੂੰ ਸ਼ੱਕ ਪੈ ਗਿਆ ਵੀ ਦੋ ਬੰਦਿਆਂ ਨੇ ਕਹਿਤਾ ਕਿ ਕੁੱਤੇ ਦਾ ਬੱਚਾ ਹੈ ਤਾਂ ਬੱਕਰੀ ਦਾ ਮੇਮਣਾ ਉਹਨੇ ਛਾਤੀ ਨਾਲ ਨਹੀਂ ਲਾਇਆ ਹੁਣ ਇਦਾਂ ਚੁੱਕ ਲਿਆ ਥੋੜੀ ਜਿਹੀ ਸ਼ੱਕ ਪੈਦਾ ਹੋ ਗਈ ਨਾ ਜਦੋਂ ਥੋੜਾ ਜਿਹਾ ਦੇਖਿਆ ਤੀਜਾ ਬੰਦਾ ਹੋਰ ਠੱਕ ਖੜਾ ਹੈ ਉਹਨਾਂ ਕਹਾਂ ਵਾਹ ਵੇ ਕੁੱਤੇ ਦਾ ਬੱਚਾ ਬੜਾ ਸੋਹਣਾ ਚੁੱਕੀ ਕਿਉਂ ਫਿਰਦਾ ਇਹਨੂੰ ਤੋਰ ਕੇ ਲੈ ਕੇ ਜਾ ਖਾ ਹੁਣ ਉਹਨੇ ਸੱਚੀ ਤੋੜ ਲਿਆ ਹੱਥ ਗਲ ਵਿੱਚ ਸੰਗਲੀ ਪਾਈ ਹੈ ਹੁਣ ਉਹਨੇ ਚੁੱਕਿਆ ਨਹੀਂ ਤੋੜ ਲਿਆ ਪਰ ਉਹ ਕਹਿੰਦਾ ਯਾਰ ਬੱਕਰੀ ਦਾ ਮੇਮਣਾ ਕਹਿੰਦਾ ਭਰਾਵਾ ਪਿੰਡ ਜਾ ਕੇ ਨਾ ਕਿਸੇ ਨੂੰ ਕਹਿ ਦੇ ਉਹ ਲੋਕਾਂ ਨੇ ਤੈਨੂੰ ਪਾਗਲ ਸਮਝਣਾ ਇਹ ਤਾਂ ਕੁੱਤੇ ਦਾ ਬੱਚਾ ਹੈ ਹੁਣ ਤੋਰ ਕੇ ਲੱਕੇ ਜਾ ਰਹੇ ਜਦੋਂ ਚੌਥਾ ਬੰਦਾ ਮਿਲਿਆ ਨਾ 200 ਗਾਜ ਉੱਤੇ ਉਹਨੇ ਕਿਹਾ ਵਾਹ ਵਾਹ ਕਿੰਨੇ ਤਾਂ ਲੈੰਦਾ ਜੀ ਕੁੱਤੇ ਦਾ ਬੱਚਾ ਉਹਨੇ ਭਰਾਵਾ ਬੱਕਰੀ ਦਾ ਮੇਮਣਾ ਉਹ ਕਹਿੰਦਾ ਜਾ ਪਾਗਲ ਹੋਇਆ ਕਿਸੇ ਹੋਰ ਨੂੰ ਨਾ ਕਹਿ ਦੇ ਇਹ ਤਾਂ ਕੁੱਤੇ ਦਾ ਬੱਚਾ ਹੈ ਉਨਕੇ ਜਿਵੇਂ ਪਿੰਡ ਜਾ ਕੇ ਕਹਿੰਨਾ ਮੈਂ ਬੱਕਰੀ ਦਾ ਮੇਮਣਾ ਲੈਂਦਾ ਚੌਹ ਬੰਦਿਆਂ ਨੇ ਕਹਿਤਾ ਕੁੱਤੇ ਦਾ ਬੱਚਾ ਆ ਕੁੱਤੇ ਦਾ ਬੱਚਾ ਆ ਜਿਵੇਂ ਪਿੰਡ ਜਾ ਕੇ ਕਹਾਂ ਮੇਮਣਾ ਲੋਕ ਪਾਗਲ ਨਾ ਕਹਿਣ ਉੱਥੇ ਰੱਸੀ ਛੱਡ ਦਿੱਤੀ ਉਹ ਛੱਡ ਕੇ ਗਿਆ ਠਾਣੇ ਚੁੱਕ ਲਿਆ ਕਹਿਣ ਤੋਂ ਭਾਵ ਜਿਸ ਗੱਲ ਨੂੰ ਵਾਰ-ਵਾਰ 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 ਕਹੋ ਸੁਰਤੀ ਉੱਤੇ ਅਸਰ ਹੋ ਜਾਂਦਾ ਹੈ ਐਹੀ ਉਹ ਗੱਲ ਬਾਦਸ਼ਾਹ ਨੇ ਕਹੀ ਭਾਈ ਉੱਠਦਿਆਂ ਬੈੰਦਿਆਂ ਤੁਰਦਿਆਂ ਫਿਰਦਿਆਂ ਵਾਰ-ਵਾਰ ਜਪ ਵਾਹਿਗੁਰੂ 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 ਤੇਰੀ ਸੁਰਤੀ ਉੱਤੇ ਅਸਰ ਹੋ ਜਾਏਗਾ ਨਾਮ ਕਹ ਤਿਲੋਚਨ ਮੁਖ ਤੇ ਰਾਮ ਸੰਭਾਲ ਹੱਥ ਪਾਉਂ ਕਰ ਕਾਮ ਸਭ ਚੀਤ ਨਰੰਜਨ ਨਾਲ ਕਹਿੰਦੇ ਰੋਜ਼ ਰਸਨਾ ਤੋਂ ਸੰਭਾਲ ਕਰ ਤਿਲੋਚਨ ਚਿੱਤ ਨਰੰਜਨ ਨਾਲ ਜੁੜ ਗਿਆ ਹੱਥ ਪੈਰ ਕੰਮ ਕਰਦੇ ਰਹਿਣਗੇ ਚਿੱਤ ਸਿਮਰਨ ਕਰਦਾ ਰਹੇਗਾ ਚਿੱਤ ਸਿਮਰਨ ਕਰੋ ਅ블ੋਗ ਨੂੰ ਸਾਧ ਸੰਗਤ ਬਾੜੀ ਤੌਰ ਤੇ ਫਿਰ ਇਹ ਸਰੀਰ ਜਿਹੜਾ ਨਾ ਇਹਦੇ ਉੱਤੇ ਵੀ ਸ਼ਬਦ ਦਾ ਸਰਦਸਾ ਸਿਮਰੋ ਸਿਮਰ ਸਿਮਰ ਸੁਖ ਪਾਵੋ ਕਲ ਕਲੇਸ ਤਨ ਮਹਿ ਮਿਟਾਵੋ ਸਿਮਰੋ ਜਾਸਬ ਸੰਬਰ ਇਕੈ ਨਾਮ ਜਪਤ ਅਗੰਤ ਨਿਕੈ ਵੇਦ ਪੁਰਾਨ ਸਿਮਰਸੋ ਦਾ ਫਰ ਕਿੰਨੇ RAM ਨਾਮ ਇਕ ਅਖਰ ਕਿਨ ਕਾ ਏਕ ਜਿਸ ਜੀਵ ਵਸਾਵੇ ਤਾਂ ਕੀ ਮਮ ਗਣੀ ਨਾ ਆਵੇ ਜੀ ਕਦੋਂ ਵਸਣਾ ਪਹਿਲਾਂ ਰਸਨਾ ਤੋਂ ਜਪਣਾ ਪਵੇਗਾ ਨਮਕ ਹੈ ਤਲੋਚਨ ਮੁਖ ਤੇ RAM ਸੁਮਾਰ ਹੱਥ ਪਾਉਂ ਕਰ ਕਾਮ ਸਭ ਚੀਤ ਨਰੰਜਨ ਨਾਲ ਕਿਨ ਕਾ ਇੱਕ ਜਿਸ ਜੀਵ ਸਾਬੈ ਤਾਂ ਕਿ ਮਹਿਮਾ ਗਣੀ ਨਾ ਆਵੇ ਪਹਿਲਾਂ ਰਸਨਾ ਤੋਂ ਜਪਣਾ ਪਏਗਾ ਫਿਰ ਸੁਣਦਿਆਂ ਸੁਣਦਿਆਂ ਚਿੱਤ ਵਿੱਚ ਵੀ ਵਸ ਜਾਏਗਾ ਜਿਹੜੀ ਜੀ ਪਹਿਲਾਂ ਰਸਨਾ ਤੋਂ ਰਿਪੀਟ ਕਰੀਏ ਵਾਰ-ਵਾਰ ਇਹਦੇ ਇੱਕ ਦੋ ਐਗਜ਼ਾਮਪਲ ਤੁਹਾਡੇ ਪਕੜ ਵਿੱਚ ਆ ਜਾਣੀਆਂ ਜਦੋਂ ਪਹਿਲੇ ਪਹਿਲ ਤੁਸੀਂ ਵੱਡੀਆਂ ਉਮਰਾਂ ਦੇ ਜਿਹੜੇ ਬਿਠੇ ਹੋ ਸਕੂਲ ਸਵੇਰੇ ਸ਼ੁਰੂ ਹੋਣਾ ਜਾਂ ਸਕੂਲੇ ਛੁੱਟੀ ਹੋਣ ਲੱਗਣੀ ਤਾਂ ਸਾਰੀਆਂ ਕਲਾਸਾਂ ਇਕੱਠੀਆਂ ਕਰਕੇ ਉਹ ਚੀਚੀ ਪਹਾੜੇ ਕੋਣ ਹੈ ਪਹਾੜੇ ਸਮਝਦੇ ਹੋ ਟੇਬਲ ਜਿਹੜੇ 1 2 3 4 3 2 6 ਅੱਛਾ ਉਹਦੇ ਵਿੱਚ ਡੇਡੇ ਦਾ ਢਾਏ ਦਾ ਸਾਢੇ ਤਿੰਨ ਦਾ ਇਦਾਂ ਦੇ ਪਹਾੜੇ ਉਹ ਉੱਚੀ ਉੱਚੀ ਸਾਰੇ ਸਕੂਲ ਵਿੱਚ ਸਾਰੀ ਕਲਾਸ ਵਿੱਚ ਬੋਲਨੇ ਇੰਨਾ ਬਾਰ ਬਾਰ ਰਿਪੀਟ ਕਰਨਾ ਕਿ 1 2 3 4 5 6 7 8 9 0 1 2 3 4 5 6 7 8 9 ਉਹ ਸਭ ਨੂੰ ਯਾਦ ਹੋ ਗਏ ਸੁਣ ਸੁਣ ਕੇ ਬਾਰ ਬਾਰ ਬੋਲ ਬੋਲ ਕੇ ਹਰ ਕਾ ਨਾਮ ਤੇ ਆਏ ਸੁਣ ਬਾਰ ਬਾਰ ਸੁਣ ਸੁਣ ਨਾਲ ਕੀ ਹੋਇਆ ਵਸ ਗਿਆ ਤੇ ਕਬਜ਼ੁਰਗ ਨੇ ਇੱਕ ਨੌਜਵਾਨ ਨੂੰ ਕਿਹਾ ਕਾਕਾ ਸਤਾਰਿਆਂ ਦਾ ਪਹਾੜਾ ਸੁਣਾਈ 17 ਚੋਕੇ ਕਿੰਨੇ ਹੁੰਦੇ ਆ ਕਹਿੰਦਾ ਖੜ ਜੋ ਮੋਬਾਈਲ ਤੋਂ ਕੈਲਕੂਲੇਟਰ ਕੱਢ ਲੈ। ਕਹਿੰਦਾ ਕਾਕਾ 17 ਚੌਕਾ ਕਿੰਨੇ ਹੁੰਦੇ ਨੇ? ਉਹ ਕਹਿੰਦਾ ਖੜ ਜੋ ਜੀ ਮੜ ਜਾ ਮੋਬਾਈਲ ਤੋਂ ਕੱਢ ਲੈ। ਉਹ ਕਹਿੰਦਾ ਮੇਰੇ ਤੋਂ ਪਹਿਟਾਰਟ ਹੁੰਦੇ। ਕਹਿੰਦਾ ਤੈਨੂੰ ਕਿਵੇਂ ਪਤਾ ਬਜ਼ੁਰਗਾਂ ਦਾ? ਕਹਿੰਦਾ ਕਾਕਾ ਸੀ ਯਾਦ ਕੀਤੇ ਹੋਏ। ਜਿਹੜੀ ਚੀਜ਼ ਵਾਰ-ਵਾਰ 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 ਰਿਪੀਟ ਕਰੋਗੇ ਉਸ ਸੁਰਤੀ ਵੇ ਯਾਦ ਹੋ ਜਾਗੇ ਇਹੋ ਗੱਲ ਪਾਤਸ਼ਾਹ ਨੇ ਉਪਦੇਸ਼ ਦਿੱਤਾ ਨਾਮਕ ਹੈ ਤ੍ਰਲੋਚਨ ਮੁਖ ਤੇ ਰਾਮ ਸੰਭਾਲ ਹੱਥ ਪਾਉ ਕਰ ਕਾਮ ਸਭ ਚੀਤਨ ਰੰਜਨ ਨਾਲ ਫਿਰ ਭਾਈ ਗੁਰਦਾਸ ਸਾਹਿਬ ਨੇ ਜ਼ਿਕਰ ਕੀਤਾ ਕਹਿੰਦੇ ਇੱਕ ਦਿਨ ਸ਼ੰਕਾ ਦੂਰ ਹੋ ਗਿਆ ਤ੍ਰਲੋਚਨ ਦਾ ਤ੍ਰਲੋਚਨ ਇੱਕੋ ਗੱਲ ਕਹੀ ਨਾਮਦੇਵ ਜੇ ਤੈਨੂੰ ਵੱਕੇ ਰੱਬ ਦੇ ਦਰਸ਼ਨ ਹੁੰਦੇ ਨੇ ਫਿਰ ਮੇਰੀ ਵੀ ਬੇਨਤੀ ਕਰ ਮੈਨੂੰ ਵੀ ਰੱਬ ਮੜੀ ਜੇ ਝਲਕ ਦੇਦਾ ਕਿਤੇ ਮੇਰੇ ਮਨ ਵਿੱਚ ਸ਼ੰਕਾ ਨਾ ਰਹਿ ਜਾਏ ਰੱਬ ਹੈ ਵੀ ਕਿ ਨਹੀਂ ਮੇਰੀ ਵੀ ਬੇਨਤੀ ਕਰੀ ਰੱਬ ਮੈਨੂੰ ਵੀ ਦਰਸ਼ਨ ਕਰਾ ਕਹਿੰਦੇ ਨਾਮਦੇਵ ਨੇ ਕਿਹਾ ਚਲ ਪੁੱਛਾਂਗਾ ਰੱਬ ਨੂੰ ਪੜੀ ਮੈਂ ਤੁਹਾਨੂੰ ਸੁਣਾਵਾਂ ਦਰਸ਼ਨ ਦੇਖਣ ਨਾਮ ਦਿਓ ਭਲਕੇ ਉੱਠ ਤਿਰਲੋਚਨਾ ਆਵੇ ਭਗਤ ਕਰਨ ਮਿਲ ਦੋ ਜਣੇ ਇਹਦਾ ਮਤਲਬ ਨਾਮ ਜਪਦੇ ਨੇ ਦੋਨੇ ਜਿਹੜੇ ਨਾਮ ਜਪਦੇ ਨੇ ਮਾਗ ਮੱਜਨ ਸੰਗ ਸਾਧੂਆਂ ਧੋੜੀ ਕਰ ਇਸ਼ਨਾਨ ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾਨ ਮਾਗ ਵਿੱਚ ਸਭ ਤੋਂ ਵੱਡਾ ਇਸ਼ਨਾਨ ਇਹ ਹੈ ਸੰਗ ਸਾਧੂਆਂ ਜਪਣ ਵਾਲਿਆਂ ਦੀ ਸੰਗਤ ਕਰ ਭਾਈ ਅੱਛੇ ਕੋ ਬੇਨਤੀ ਸਮਝਿਓ ਸਰੀਰ ਕਰਕੇ ਕਿਤੇ ਇਸ਼ਨਾਨ ਕਰਨਾ ਸੌਖਾ ਆ ਪਰ ਜਿਹੜਾ ਇਸ਼ਨਾਨ ਗੁਰੂ ਨੇ ਦੱਸਿਓ ਉਹ ਪਤਾ ਕੀ ਹੈ ਧੂੜੀਂ ਕਰ ਇਸ਼ਨਾਨ ਧੂੜੀਂ ਕਰ ਇਸ਼ਨਾਨ ਦਾ ਅਰਥ ਇਹ ਹੈ ਸੰਗਤ ਵੀ ਕਰੀ ਨਾਮ ਵੀ ਜਪੀ ਤੇ ਮਨ ਦੀ ਨਿਮਰਤਾ ਲਈ ਇਹ ਨਾ ਕਹੀਂ ਮੈਂ ਦਾਨ ਕੀਤਾ ਮੈਂ ਸੇਵਾ ਕੀਤੀ ਮੈਂ ਆ ਕੀਤਾ ਕਈ ਵਾਰ ਅਸੀਂ ਲੰਗਰ ਲਾ ਕੇ ਚੌੜੇ ਹੋਈ ਫਿਰਦੇ ਆ ਸਾਡਾ ਲੰਗਰ ਭਾਈ ਸਾਹਿਬ ਮਸਜਿਦ ਦੀ ਧੜਿਆਂ ਤੇ ਵੇਖਣਾ ਉੱਥੇ ਬਹੁਤ ਤੇ ਬੰਦੇ ਚਲੋ ਮਹਾਰਾਜ ਉਹਨਾਂ ਦੀ ਸੇਵਾ ਸਫਲ ਕਰਨ ਕਈ ਵਾਰ ਹੁੰਦਾ ਜੀ ਸਾਡੇ ਲੰਗਰ ਤੇ ਇੱਕ ਵਾਰ ਆਇਓ ਭਾਈ ਸਾਹਿਬ ਤੇ ਮੈਂ ਕਹਿੰਨ ਉਹਨਾਂ ਮਨੋਂ ਤੁਹਾਡਾ ਕਾਹਦਾ ਲੰਗਰ ਹੋਏ ਠੀਕ ਹੈ ਅੱਜ ਅਸੀਂ ਡਰਮਾਂ ਦੇ ਡਰਮ ਭਰ ਕੇ ਕਾਜੂ ਬਦਾਮਾਂ ਵਾਲੇ ਦੁੱਧ ਪਿਲਾ ਦਾਂਗੇ ਪਰ ਇੱਕ ਗੱਲ ਯਾਦ ਰੱਖਿਓ ਦੋ ਗਲਾਸ ਦੁੱਧ ਦੇ ਬਾਬਾ ਮੋਤੀराम ਮੈਰਾ ਪਿਲਾ ਗਿਆ ਹੈ ਉਦੇ ਬਰਾਬਰ ਦੁਨੀਆ ਦਾ ਕੋਈ ਲੰਗਰ ਨਹੀਂ ਹੋ ਸਕਦਾ ਪਤਾ ਕਿਉਂ ਉਹਨੂੰ ਦੋ ਗਲਾਸ ਦੁੱਧ ਦੇ ਬਹੁਤ ਮਹਿੰਗੇ ਪਏ ਨੇ ਉਹਨੇ ਆਪਣਾ 4 ਸਾਲ ਦਾ ਬੱਚਾ ਸਮੇਤ ਪਰਿਵਾਰ ਕੁੱਲੂ ਵਿੱਚ ਪੀੜਿਆ ਗਿਆ ਉਹਨੂੰ ਦੋ ਗਲਾਸ ਦੁੱਧ ਦੇ ਬੜੇ ਮਹਿੰਗੇ ਪੈ ਗਏ ਸਜਣੋ ਆਪਾਂ ਕਵੰਟਲਾਂ ਦੇ ਕਵੰਟਲ ਦੁੱਧ ਪਲਾਕੇ ਬਾਬੇ ਮੋਤੀराम ਮੇਰੇ ਦੇ ਬਰਾਬਰ ਨਹੀਂ ਹੋ ਸਕਦੇ ਕਦੇ ਨਾ ਕਹੋ ਕਿ ਸਾਡਾ ਲੰਗਰ ਵੇਖਿਆ ਜੀ ਅਸੀਂ ਲਾਇਆ ਉੱਧਰ ਆਇਓ ਸਾਡਾ ਨਹੀਂ ਹੈ ਸਿੱਖ ਅੰਦਰੋਂ ਕਹਿਓ ਗੁਰੂ ਦਾ ਲੰਗਰ ਹੈ ਚਿੱਤ ਵਿੱਚ ਮੈ ਨਾ ਆਵੇ ਸਭ ਤੋਂ ਵੱਡਾ ਇਸ਼ਨਾਨ ਇਹ ਹੈ ਕਿ ਧੋੜੀ ਕਰ ਇਸ਼ਨਾਨ ਭਾਵ ਮਨ ਦੀ ਨਿਮਰਤਾ ਨਿਰਮਾਨਤਾ ਇੰਨੀ ਰੱਖ ਸਭ ਕੁਝ ਕਰਕੇ ਕਹਿ ਮੇਰਾ ਮੁਝ ਮੈਂ ਕਿਸ਼ ਨਹੀਂ ਜੋ ਕਿਸ਼ ਹੈ ਸੋ ਤੇਰਾ ਤੇਰਾ ਤੁਝ ਕੋ ਸੌਂਪ ਤੇ ਕਿਆ ਲੱਗੈ ਮੇਰਾ ਜੇ ਤੂੰ ਦੋ ਪੀਪੇ ਘਿਓ ਦੇ ਤੇ ਖੰਡ ਦੀ ਬੋਰੀ ਸੁਣਨ ਵਾਸਤੇ ਬੈਠਾ ਕਿ ਮੇਰਾ ਕਦੋਂ ਨਾਮ ਬੋਲਣਾ ਫਿਰ ਤੇਰਾ ਦਿੱਤਾ ਦਾਨ ਬੇਅਰਥ ਹੈ ਸੱਜਣਾ ਤੇਰਾ ਨਹੀਂ ਕੁਝ ਵੀ ਜਦ ਲਗ ਮੇਰੀ ਮੇਰੀ ਕਰੇ ਤਬ ਲਗ ਤਾਜ ਏਕ ਨਹੀਂ ਸਰੇ ਜਦ ਮੇਰੀ ਮੇਰੀ ਮਟ ਜਾਏ ਤਪ ਪ੍ਰਵਕਾਜ ਸਵਾਰੇ ਆਏ ਹੁਣ ਤਰਲੋਚਨ ਕਿ ਮੇਰੀ ਵੀ ਬੇਨਤੀ ਕਰ ਕਹਿੰਦੇ ਕੋਈ ਨਹੀਂ ਕਰਾਂਗਾ ਦਰਸ਼ਨ ਦੇਖਣ ਨਾਮ ਦਿਓ ਭਲਕੇ ਉੱਠ ਤਰਲੋਚਨ ਆਵੇ ਭਗਤ ਕਰਨ ਮਿਲ ਦਊ ਜਣੇ ਨਾਮ ਦਿਓ ਹਰ ਚਲਤ ਸੁਣਾਵੇ ਮੇਰੀ ਵੀ ਕਰ ਬੇਨਤੀ ਦਰਸ਼ਨ ਦੇਖਾਂ ਜੇ ਤੇ ਸੁਭਾਵਾ ਕਹਿੰਦੇ ਇੱਕ ਦਿਨ ਫਿਰ ਨਾਮਦੇਵ ਜੀ ਨੇ ਨਾ ਰੱਬ ਦੇ ਦਰਸ਼ਨ ਹੋਏ ਤੇ ਬੇਨਤੀ ਕੀਤੀ ਕਹਿੰਦੇ ਰੱਬ ਜੀ ਨਿਰਗ ਮਿੱਤਰ ਤਰਲੋਚਨ ਚੰਗਾ ਬਹੁਤ ਹੈ ਰੋਜ਼ ਆ ਕੇ ਬਹਿੰਦਾ ਮੇਰੇ ਨਾਲ ਬਹਿ ਕੇ ਭਗਤੀ ਕਰਦਾ ਹੈ ਤੁਹਾਡਾ ਸਿਮਰਨ ਵੀ ਕਰਦਾ ਹੈ ਉਹਦੇ ਮਨ ਚ ਸ਼ੱਕ ਹੋ ਗਿਆ ਕਿ ਰੱਬ ਹੈ ਵੀ ਜਾਂ ਨਹੀਂ ਰੱਬ ਜੀ ਮਾੜੀ ਜੇ ਚਲ ਕੋ ਨੂੰ ਵੀ ਦੇ ਦਿਓ ਤਰਲੋਚਨ ਨੂੰ ਵੀ ਵਿਸ਼ਵਾਸ ਹੋ ਜਾਏ ਤਰਲੋਚਨ ਨੂੰ ਵੀ ਦਰਸ਼ਨ ਦੇ ਦਿਓ ਰੱਬ ਜੀ ਕਹਿੰਦੇ ਜਦੋਂ ਰੱਬ ਜੀ ਨੂੰ ਨਾਮਦੇਵ ਜੀ ਨੇ ਬੇਨਤੀ ਕੀਤੀ ਨਾ ਰੱਬ ਜੀ ਤਰਲੋਚਨ ਨੂੰ ਵੀ ਦਰਸ਼ਨ ਦੇ ਦਿਓ ਬੇਨਤੀ ਸੁਣ ਕੇ ਮੋਹਰਿਓ ਰੱਬ ਹੱਸ ਪਿਆ ਅੱਛਾ ਇਹ ਬਾਣੀ ਚ ਵੀ ਪੰਗਦੀ ਆਈ ਨਾ ਨਾਮੇ ਦੇਖ ਨਰਾਇਣ ਹਸੈ ਇਹਦਾ ਮਤਲਬ ਰੱਬ ਜਿਹਨੂੰ ਮਿਲਦਾ ਹੈ ਹੱਸ ਕੇ ਮਿਲਦਾ ਹੈ ਸਜਣੋ ਮੈਂ ਬਾਰ ਗੋਰੇ ਵੇਖੇ ਨੇ ਠੀਕ ਹੈ ਉਹ ਬਾਰੋਂ ਆਰਟੀਫੀਸ਼ਲ ਭਾਵੇਂ ਹੱਸਦੇ ਨੇ ਪਰ ਜਦੋਂ ਕਿਸੇ ਨੂੰ ਬੁਲਾਉਂਦੇ ਨਾ ਕੋਈ ਵੀ ਮੋਰੇ ਮਿਲ ਜਾਓ ਹੈਲੋ ਹਾਏ ਹੱਸ ਕੇ ਕਰਦੇ ਨੇ پتہ ਕਿਉਂ ਰੱਬ ਜਿਹਨੂੰ ਵੀ ਮਿਲਦਾ ਹੱਸ ਕੇ ਮਿਲਦਾ ਹੈ ਸੱਜਣੋਂ ਅੰਦਰੋਂ ਜਦੋਂ ਕਿਸੇ ਨੂੰ ਮਿਲੋ ਖੁਸ਼ ਹੋ ਕੇ ਮਿਲੋ ਕਦੇ ਕਿਸੇ ਨਾਲ ਈਰਖਾ ਨਾ ਕਰੋ ਪਾਤਸ਼ਾਹ ਨੇ ਤਾਂ ਸਾਨੂੰ ਬੜੀ ਕਿਰਪਾ ਕੀਤੀ ਅੱਗੇ ਆਵਦ ਸਿੰਘ ਜੋ ਪਾਵੇ ਵਾਹਿਗੁਰੂ ਜੀ ਕੀ ਫਤਿਹ ਬੁਲਾਵੇ ਕੋਈ ਮੋਰੋਂ ਸਿੱਖ ਮਿਲੇ ਇੱਕ ਦੂਜੇ ਨੂੰ ਸਿੱਖ ਖੁਸ਼ ਹੋ ਕੇ ਕਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਗੱਲ ਦਾ ਇੰਤਜ਼ਾਰ ਨਾ ਕਰਿਆ ਕਰੋ ਇਹ ਮੈਨੂੰ ਬੁਲਾਵੇ